ਇਹੋ ਜਿਹੀਆਂ ਥਾਵਾਂ ਤੇ ਜਾਂਦਾ ਹੈ ਜਿੱਥੇ ਗੁਰੂ ਮਹਾਰਾਜ ਨੇ ਵਰਜਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਸਮੇਂ ਕਥਾ ਹੁੰਦੀ ਹੈ ਰੋਪੜ ਦੀ। ਇੱਕ ਬੀਬੀ ਤੇ ਉਹਨਾਂ ਨੇ ਪੈਲੀ ਦੇ ਵਿੱਚ, ਜ਼ਮੀਨ ਦੇ ਵਿੱਚ ਪੀਰ ਦੀ ਜਗ੍ਹਾ ਬਣੀ ਹੋਈ ਹੈ। ਉਹ ਜਿਹੜਾ ਭਾਈ ਸੀ, ਪੀਰ ਨੂੰ ਮਾਈ ਨੇ ਰੋਟ ਚੜਾਉਣੇ, ਦੀਵਾ ਜਗਾਉਣਾ, ਮਾਈ ਨੇ ਮੱਥੇ ਟੇਕਣੇ, ਤੇ ਭਾਈ ਉਹਨੇ ਜੁੱਤੀ ਲਾਹੁਣੀ ਤੇ ਕਬਰ ਤੇ ਚੰਗੀ ਠੋਕਣੀ ਵੀ ਮੇਰਾ ਕੀ ਕਰ ਲੇਗਾ ਇਹ। ਉਹ ਮਾਈ ਨੇ ਰੋਜ਼ ਸਮਝਾਉਣਾ ਵੀ ਦੇਖ ਪੀਰ ਬੜਾ ਜਾਰਾ ਹੈ। ਜਦੋਂ ਇਹ ਸਮਝਾਉਂਦੀ ਰਹੀ, ਸਮਝਾਉਂਦੀ ਰਹੀ, ਸਮਝਾਉਂਦੀ ਰਹੀ, ਆਖਿਰ ਬੰਦਾ ਹੀ ਹੈ ਨਾ। ਇੱਕੋ ਗੱਲ ਰੋਜ਼ ਕਰੀ ਜੋ, ਬੰਦੇ ਨੂੰ ਕਹੀ ਜੋ ਤੂੰ ਪਾਗਲ ਹੈ, ਪਾਗਲ ਹੈ, ਪਾਗਲ ਹੈ, ਸਾਲ ਦੋ ਬਾਅਦ ਉਹ ਵੀ ਸੋਚਣ ਨੂੰ ਮਜਬੂਰ ਹੋ ਜਾਏਗਾ ਕਿਤੇ ਮੈਂ ਪਾਗਲ ਤੇ ਨਹੀਂ, ਵੀ ਇੰਨੇ ਬੰਦੇ ਮੈਨੂੰ ਪਾਗਲ ਕਹਿ ਰਹੇ। ਹੁਣ ਮਾਈ ਨੇ ਰੋਜ਼ ਕਹੀ ਜਾਣਾ, ਰੋਜ਼ ਕਹੀ ਜਾਣਾ, ਰੋਜ਼ ਇੱਕੋ ਗੱਲ। ਤੇ ਜਦੋਂ ਅੱਜ ਰੋਟੀ ਲੈ ਕੇ ਆਈ ਤੇ ਕਹਿਣ ਲੱਗਾ ਵੀ ਤੂੰ ਰੋਜ਼ ਕਹਿੰਨੀ ਹੈ, ਚੱਲ ਮੈਂ ਅੱਜ ਮੱਥਾ ਟੇਕ ਦੇਣਾ। ਗਿਆ ਕਬਰ ਤੇ ਮੱਥਾ ਟੇਕਿਆ ਤੇ ਟੇਕਣ ਦੀ ਦੇਰ ਸੀ, ਲੱਤਾਂ ਤਾਂਹ ਤੇ ਸਿਰ ਠਾਂ, ਉਸੇ ਸਮੇਂ ਹੋ ਗਿਆ। ਤੇ ਹੁਣ ਮਾਈ ਨੇ ਰੌਲਾ ਪਾਣਾ ਹੀ ਸੀ। ਪਹਿਲਾਂ ਆਪ ਹੀ ਬੰਦੇ ਨੂੰ ਫਸਾਤਾ ਤੇ ਆਪ ਹੀ ਫਿਰ ਰੌਲਾ ਪਾਣਾ ਸ਼ੁਰੂ ਕਰਤਾ। ਦੇਖਿਆ ਮੈਂ ਕਹਿੰਦੀ ਸੀ ਨਾ ਪੀਰ ਬੜਾ ਜਾਰਾ ਹੈ, ਆਪੇ ਹੀ ਦੋਵਾਂ ਪਾਸੇ ਹੋ ਜਾਂਦੀ ਹੈ। ਕਹਿ ਲੱਗੀ ਦੇਖੋ ਮੈਂ ਕਹਿੰਦੀ ਸਾਂ ਕਿ ਪੀਰ ਬੜਾ ਜਾਰਾ ਹੈ, ਦੇਖੋ ਲੱਤਾਂ ਤਾਂਹ ਤੇ ਸਿਰ ਠਾਂ ਕਰ ਦਿੱਤਾ। ਕਹਿਣ ਲੱਗੀ ਵੀ ਇਹਨੂੰ ਬੰਨੋ, ਹੁਣ ਕਿੱਥੇ ਖੜੀਏ? ਜਦੋਂ ਕੋਈ ਥਾਂ ਨਾ ਨਾ ਰਹੇ ਫਿਰ ਇੱਕੋ ਹੀ ਥਾਂ ਹੈ, ਗੁਰੂ ਘਰ।
ਜਿਸ ਦਰ ਤੋਂ ਵੱਡਾ ਹੋਰ ਕੋਈ ਦਰ ਹੈ ਨਹੀਂ। ਤੇ ਕਹਿਣ ਲੱਗੀ ਵੀ ਹੁਣ ਕਿੱਥੇ ਜਾਣਾ ਹੋ, ਚਲੋ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਤੇ ਚੱਲੀਏ। ਤੇਰੇ ਦਰ ਤੋਂ ਵੱਡਾ ਨਾ ਦਰ ਕੋਈ, ਸਾਰੇ ਦਰ ਦੇਖੇ ਮਾਲਕਾ, ਦਰ ਤੋਂ ਵੱਡਾ ਨਾ ਦਰ ਕੋਈ, ਸਾਰੇ ਦਰ ਦੇਖੇ ਮਾਲਕਾ।
ਤੇਰੇ ਦਰ ਤੋਂ ਵੱਡਾ ਨਾ ਦਰ ਕੋਈ, ਸਾਰੇ ਦਰ ਵੇਖੇ ਮਾਲਕਾ। ਤੇਰੇ ਦਰ ਤੋਂ ਵੱਡਾ ਨਾ ਦਰ ਕੋਈ, ਸਾਰੇ ਦਰ ਵੇਖੇ ਮਾਲਕਾ। ਦਰ ਤੋਂ ਵੱਡਾ ਨਾ ਦਰ ਕੋਈ, ਸਾਰੇ ਦਰ ਦੇਖੇ ਮਾਲਕਾ। ਤੇਰੇ ਦਰ ਤੋਂ ਵੱਡਾ ਨਾ ਦਰ ਕੋਈ, ਸਾਰੇ ਦਰ ਦੇਖੇ ਮਾਲਕਾ।
ਤੇਰੇ ਦਰ ਤੋਂ ਵੱਡਾ ਨਾ ਦਰ ਕੋਈ, ਸਾਰੇ ਦਰ ਦੇਖੇ ਮਾਲਕਾ, ਦਰ ਤੋਂ ਵੱਡਾ ਨਾ ਦਰ ਕੋਈ, ਸਾਰੇ ਦਰ ਦੇਖੇ ਮਾਲਕਾ।
ਤੇਰੇ ਦਰ ਤੋਂ ਵੱਡਾ ਨਾ ਦਰ ਕੋਈ, ਸਾਰੇ ਦਰ ਵੇਖੇ ਮਾਲਕਾ। ਤੇਰੇ ਦਰ ਤੋਂ ਵੱਡਾ ਨਾ ਦਰ ਕੋਈ, ਸਾਰੇ ਦਰ ਵੇਖੇ ਮਾਲਕਾ। ਦਰ ਤੋਂ ਵੱਡਾ ਨਾ ਦਰ ਕੋਈ, ਸਾਰੇ ਦਰ ਦੇਖੇ ਮਾਲਕਾ। ਤੇਰੇ ਦਰ ਤੋਂ ਵੱਡਾ ਨਾ ਦਰ ਕੋਈ, ਸਾਰੇ ਦਰ ਦੇਖੇ ਮਾਲਕਾ।
ਸਾਰੇ ਦਰ ਜੀ ਦੇਖੇ ਮਾਲਕਾ, ਸਾਰੇ ਦਰ ਜੀ ਦੇਖੇ ਮਾਲਕਾ।
ਸਾਰੇ ਦਰ ਜੀ ਵੇਖੇ ਮਾਲਕਾ, ਸਾਰੇ ਦਰ ਜੀ ਵੇਖੇ ਮਾਲਕਾ। ਸਾਰੇ ਦਰ ਜੀ ਦੇਖੇ ਮਾਲਕਾ, ਸਾਰੇ ਦਰ ਜੀ ਦੇਖੇ ਮਾਲਕਾ।
ਸਾਰੇ ਦਰ ਜੀ ਦੇਖੇ ਮਾਲਕਾ, ਸਾਰੇ ਦਰਜੀ ਦੇਖੇ ਮਾਲਕਾ,
ਸਾਰੇ ਦਰਜੀ ਦੇਖੇ ਮਾਲਕਾ, ਸਾਰੇ ਦਰਜੀ ਵੇਖੇ ਮਾਲਕਾ, ਸਾਰੇ ਦਰਜੀ ਦੇਖੇ ਮਾਲਕਾ, ਸਾਰੇ ਦਰਜੀ ਦੇਖੇ ਮਾਲਕਾ।
ਤੇਰੇ ਦਰ ਤੋਂ ਵੱਡਾ ਨਾ ਦਰ ਕੋਈ,
ਸਾਰੇ ਦਰ ਦੇਖੇ ਮਾਲਕਾ,
ਤੇਰੇ ਦਰ ਤੋਂ ਵੱਡਾ ਨਾ ਦਰ ਕੋਈ,
ਸਾਰੇ ਦਰ ਵੇਖੇ ਮਾਲਕਾ,
ਤੇਰੇ ਦਰ ਤੋਂ ਵੱਡਾ ਨਾ ਦਰ ਕੋਈ,
ਸਾਰੇ ਦਰ ਵੇਖੇ ਮਾਲਕਾ।
ਉਸ ਦਰ ਤੋਂ ਵੱਡਾ ਕੋਈ ਦਰ ਨਹੀਂ। ਹੁਣ ਮਾਈ ਕਿੱਥੇ ਖੜੀ ਏ? ਕਹਿਣ ਲੱਗੀ ਚਲੋ ਅਨੰਦਪੁਰ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਚੱਲੀਏ। ਚੱਲ ਪਏ। ਜਦੋਂ ਉੱਥੇ ਪਹੁੰਚੇ ਤੇ ਇਹਨੂੰ ਗੱਡੇ ਤੇ ਬੰਨਿਆ ਹੋਇਆ ਤੇ ਰੱਸਿਆਂ ਦੇ ਨਾਲ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤਾ, ਕਹਿਣ ਲੱਗੇ ਭਾਈ ਦਇਆ ਸਿੰਘ ਜੀ ਨੂੰ, ਜਾਓ ਦੇਖੋ ਕੌਣ ਹੈ। ਦੇਖਿਆ, ਕਹਿਣ ਲੱਗੇ ਜਿਹੜਾ ਫਕੀਰ ਪੀਰ ਜਿਹਾ ਚੰਬੜਿਆ ਹੋਇਆ ਸੀ, ਕਹਿਣ ਲੱਗੇ ਤੂੰ ਕਿਵੇਂ ਚੰਬੜ ਗਿਆ, ਗੁਰੂ ਕਾ ਸਿੱਖ ਹੈ। ਕਹਿਣ ਲੱਗਾ ਜੀ ਇਹਨੂੰ ਪੁੱਛੋ, ਜਦੋਂ ਤੱਕ ਇਹ ਗੁਰੂ ਕਾ ਸਿੱਖ ਰਿਹਾ ਹੈ ਉਦੋਂ ਤੱਕ ਮੈਂ ਇਹਨੂੰ ਕੁਛ ਨਹੀਂ ਜੀ ਕਿਹਾ। ਪੁੱਛ ਲਓ ਇਹਨੂੰ। ਰੋਜ਼ ਮੇਰੀ ਮੜੀ ਤੇ ਜੁੱਤੀਆਂ ਮਾਰਦਾ ਹੁੰਦਾ ਸੀ ਤਾਂ ਵੀ ਮੈਂ ਇਹਨੂੰ ਕੁਛ ਨਹੀਂ ਸੀ ਕਹਿ ਸਕਦਾ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਦਾ ਸੀ, ਸੱਚੇ ਪਾਤਸ਼ਾਹ ਦਾ ਸਿੱਖ ਸੀ। ਕਹਿਣ ਲੱਗੇ ਉਦੋਂ ਤੱਕ ਮੈਂ ਇਹਨੂੰ ਕੁਛ ਨਹੀਂ ਕਿਹਾ, ਤੇ ਜਦੋਂ ਇਹਨੇ ਮੈਨੂੰ ਮੱਥਾ ਟੇਕ ਦਿੱਤਾ, ਹੁਣ ਬਣ ਗਿਆ ਮੇਰਾ ਚੇਲਾ। ਹੁਣ ਮੈਂ ਭਾਵੇਂ ਇਹਦਾ ਸਿਰ ਤਾਂਹ ਕਰਾਂ ਤੇ ਠਾਂ ਕਰਾਂ, ਹੁਣ ਮੇਰੀ ਮਰਜ਼ੀ ਹੈ।
ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ। ਜਦੋਂ ਸਿੱਖ ਆਪਣੀ ਮਰਜ਼ੀ ਕਰਦਾ ਹੈ, ਗੁਰੂ ਕਾ ਹੁਕਮ, ਗੁਰੂ ਦੀ ਰਹਿਤ ਮਰਿਆਦਾ, ਗੁਰਬਾਣੀ ਅਨੁਸਾਰ ਜੀਵਨ ਹੈ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਹੈ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਦੋਂ ਤੱਕ ਰਹਿਤ ਮਰਿਆਦਾ ਅਨੁਸਾਰ ਸਿੱਖ ਚੱਲੇਗਾ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਜਿਹੜਾ ਰਹਿਣੀ ਵਿੱਚ ਰਹੇਗਾ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਹ ਬਚਨ ਨੇ। ਮੈਨੂੰ ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ। ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ।
ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ। ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ। ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ। ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ।
ਉਹ ਤਾਂ ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ। ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ।
ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ। ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ। ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ। ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ।
ਉਹ ਤਾਂ ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ। ਉਹ ਤਾਂ ਰਹਿਤ ਪਿਆਰੀ ਲੱਗਦੀ, ਸਿੱਖ ਨਾ ਪਿਆਰਾ ਗੁਰਾਂ ਨੂੰ।
ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ। ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ। ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ। ਰਹਿਤ ਪਿਆਰੀ ਲੱਗਦੀ, ਸਿੱਖ ਨੀ ਪਿਆਰਾ ਗੁਰਾਂ ਨੂੰ।
ਰਹਿਤ ਪਿਆਰੀ ਲੱਗਦੀ, ਸਿੱਖ ਨਾ ਪਿਆਰਾ ਗੁਰਾਂ ਨੂੰ। ਉਹ ਤਾਂ ਰਹਿਤ ਪਿਆਰੀ ਲੱਗਦੀ, ਸਿੱਖ ਨਾ ਪਿਆਰਾ ਗੁਰਾਂ ਨੂੰ।
ਰਹਿਤ ਪਿਆਰੀ ਲੱਗਦੀ, ਸਿੱਖ ਨਾ ਪਿਆਰਾ ਗੁਰਾਂ ਨੂੰ। ਰਹਿਤ ਪਿਆਰੀ ਲੱਗਦੀ, ਸਿੱਖ ਨਾ ਪਿਆਰਾ ਗੁਰਾਂ ਨੂੰ। ਰਹਿਤ ਪਿਆਰੀ ਲੱਗਦੀ, ਸਿੱਖ ਨਾ ਪਿਆਰਾ ਗੁਰਾਂ ਨੂੰ। ਰਹਿਤ ਪਿਆਰੀ ਲੱਗਦੀ, ਸਿੱਖ ਨਾ ਪਿਆਰਾ ਗੁਰਾਂ ਨੂੰ।
ਰਹਿਣੀ ਰਹੇ ਸੋਈ ਸਿੱਖ ਮੇਰਾ, ਰਹਿਣੀ ਰਹੇ ਸੋਈ ਸਿੱਖ ਮੇਰਾ, ਓ ਸਾਹਿਬ ਮੈਂ ਉਸਕਾ ਚੇਰਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ। ਜੇ ਇਹ ਵਿਪਰਨ ਦੀ ਰੀਤ ਚਲਾ ਗਿਆ ਸਿੱਖ, ਫਿਰ ਕਹਿੰਦੇ ਮਹਾਰਾਜ ਮੈਂ ਨਹੀਂ ਪ੍ਰਤੀਤ ਕਰਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੇਕ ਨਾ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੌਰ ਮੜੀ ਮਠ ਭੂਲ ਨਾ ਮਾਨੈ। ਭੁੱਲ ਕੇ ਵੀ ਮੜੀਆਂ ਨੂੰ ਨਹੀਂ ਮੰਨਣਾ, ਕਿਉਂਕਿ ਉੱਥੇ ਸੱਚ ਨਹੀਂ। ਸੱਚ ਹੈ ਸ਼ਬਦ ਦੇ ਨਾਲ ਜੁੜਨਾ, ਤੇ ਕੂੜ ਦੇ ਥਾਂ ਬਹੁਤੀ ਭੀੜ ਨਜ਼ਰ ਆਉਂਦੀ ਹੈ। ਕਦੀ ਹੀਰਿਆਂ ਦੇ ਟਰੱਕ ਨਹੀਂ ਹੁੰਦੇ, ਤੂੜੀਆਂ ਦੇ ਟਰੱਕ ਹੁੰਦੇ ਨੇ। ਕੂੜਿਆਂ ਦੇ ਟਰੱਕ ਹੋਣਗੇ, ਕਦੀ ਹੀਰਿਆਂ ਦੇ ਟਰੱਕ ਨਹੀਂ ਹੁੰਦੇ, ਬਹੁਤ ਘੱਟ। ਕਾਵਾਂ ਦੇ ਝੁੰਡ ਦੇਖਣ ਨੂੰ ਮਿਲਣਗੇ, ਹੰਸਾਂ ਦੇ ਝੁੰਡ ਨਹੀਂ ਹੁੰਦੇ। ਹੰਸ ਬਹੁਤ ਘੱਟ। ਇਸੇ ਤਰ੍ਹਾਂ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਸੱਚ ਨਾਲ ਜੁੜਦਾ ਹੈ। ਵਿਰਲੇ ਨੇ ਸੰਸਾਰ ਦੇ ਵਿੱਚ ਜਿਹੜੇ ਸੱਚ ਨਾਲ ਜੁੜਦੇ ਨੇ। ਸੱਚ ਸਭਨਾ ਹੋਏ ਦਾਰੂ ਪਾਪ ਕੱਢੇ ਧੋਏ, ਕਿਉਂਕਿ ਅੰਦਰ ਪਾਪ ਰਹਿ ਹੀ ਨਹੀਂ ਸਕਦਾ ਜੇ ਸੱਚ ਨਾਲ ਜੁੜ ਜਾਈਏ।
ਆਪਣੇ ਜੀਵਨ ਨੂੰ ਭਰਮ ਦੇ ਵਿੱਚ ਬਰਬਾਦ ਨਾ ਕਰ ਦਈਏ। ਜਿਹੜਾ ਇੱਕ ਵਾਰ ਮਿਲਿਆ, ਦੁਬਾਰਾ ਮਿਲਣਾ ਕਿ ਇਹਦਾ ਕੋਈ ਪਤਾ ਨਹੀਂ। ਤੇ ਅਸੀਂ ਆ ਜੀਵਨ ਨੂੰ ਭਰਮ ਦੇ ਵਿੱਚ ਬਰਬਾਦ ਕਰਕੇ ਸੰਸਾਰ ਤੋਂ ਚਲੇ ਜਾਈਏ, ਸਾਡੇ ਵਰਗਾ ਮੂਰਖ ਕੌਣ ਹੋਏਗਾ ਫਿਰ? ਵੀ ਅਸੀਂ ਆਪਣਾ ਜੀਵਨ ਖੁਦ ਬਰਬਾਦ ਕਰ ਲਈਏ। ਗੁਰੂ ਵਾਲੇ ਬਣ ਕੇ, ਅੰਮ੍ਰਿਤ ਛਕ ਕੇ ਆਪਣਾ ਜੀਵਨ ਸਫਲਾ ਕਰਕੇ ਸੰਸਾਰ ਤੋਂ ਜਾਈਏ।